ਪਿੰਡ ਮੁੱਖਲਿਆਣਾ ਵਿਖੇ ਸ਼ੁਕਰਾਨਾ ਫੈਡਰੇਸ਼ਨ ਆਦਮਪੁਰ ਵੱਲੋਂ ਹੜ੍ਹ ਪੀੜਤਾਂ, ਪ੍ਰਵਾਸੀ ਮਜ਼ਦੂਰਾਂ ਅਤੇ ਗੁੱਜਰ ਭਾਈਚਾਰੇ ਨੂੰ ਲੰਗਰ ਤਿਆਰ ਕਰਕੇ ਵੰਡਿਆ ਅਤੇ ਤਰਪਾਲਾਂ ਵੰਡੀਆਂ ਗਈਆਂ। ਇਸ ਮੌਕੇ ਸੰਸਥਾ ਦੇ ਸੇਵਾਦਾਰ ਸਤਿੰਦਰ ਸਿੰਘ ਰਾਜਾ ਆਦਮਪੁਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਹੜ੍ਹ ਪੀੜਤਾਂ ਦੀ ਸ਼ੁਕਰਾਨਾ ਫੈਡਰੇਸ਼ਨ ਆਦਮਪੁਰ ਵੱਲੋਂ ਹਰ ਸੰਭਵ ਸਹਾਇਤਾ ਕੀਤੀ ਜਾਵੇਗੀ। ਉਨ੍ਹਾਂ ਦੱਸਿਆ ਕਿ ਸ਼ੁਕਰਾਨਾ ਫੈਡਰੇਸ਼ਨ ਆਦਮਪੁਰ ਵੱਲੋਂ ਹੜ੍ਹ ਪੀੜਤਾਂ ਦੇ ਇਲਾਕੇ ਦੇ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ। ਉਨ੍ਹਾਂ ਦੱਸਿਆ ਕਿ ਪਿੰਡ ਮੁੱਖਲਿਆਣਾ ਵਿਖੇ ਪ੍ਰਵਾਸੀ ਮਜ਼ਦੂਰਾਂ ਅਤੇ ਗੁੱਜਰ ਭਾਈਚਾਰਾ ਨੂੰ ਲੰਗਰ, ਤਰਪਾਲਾਂ ਅਤੇ ਖਾਣ-ਪੀਣ ਦੀ ਸਮੱਗਰੀ ਵੰਡੀ ਗਈ। ਉਨ੍ਹਾਂ ਦੱਸਿਆ ਕਿ ਭਾਰੀ ਵਰਖਾ ਹੋਣ ਕਾਰਨ ਕਈ ਵਿਅਕਤੀ ਬਿਮਾਰ ਹੋਏ ਹਨ ਅਤੇ ਬਹੁਤ ਜਲਦੀ ਹੀ ਪਿੰਡ ਮੁੱਖਲਿਆਣਾ ਵਿਖੇ ਕੈਂਪ ਲਗਾਇਆ ਜਾ ਰਿਹਾ ਹੈ। ਉਨ੍ਹਾਂ ਦੱਸਿਆ ਕਿ ਜ਼ਿਲ੍ਹਾ ਹੁਸ਼ਿਆਰਪੁਰ, ਹਲਕਾ ਚੱਬੇਵਾਲ ਦੇ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਹੜ੍ਹ ਪੀੜਤਾਂ ਦੀ ਹਰ ਸੰਭਵ ਸਹਾਇਤਾ ਕੀਤੀ ਜਾ ਰਹੀ ਹੈ। ਉਨ੍ਹਾਂ ਦੱਸਿਆ ਕਿ ਹੜ੍ਹ ਪੀੜਤਾਂ ਦੀ ਲਗਾਤਾਰ ਸ਼ੁਕਰਾਨਾ ਫੈਡਰੇਸ਼ਨ ਆਦਮਪੁਰ ਦੀ ਟੀਮ ਵੱਖ-ਵੱਖ ਇਲਾਕਿਆਂ ਵਿੱਚ ਜਾ ਕੇ ਲੋੜਵੰਦ ਵਿਅਕਤੀਆਂ ਨੂੰ ਲੰਗਰ, ਤਰਪਾਲਾਂ ਅਤੇ ਹੋਰ ਖਾਣ-ਪੀਣ ਦੀ ਸਮੱਗਰੀ ਮੁਹੱਈਆ ਕਰਵਾਈ ਜਾ ਰਹੀ ਹੈ। ਇਸ ਮੌਕੇ ਪਿੰਡ ਵਾਸੀਆਂ ਨੇ ਸੰਸਥਾ ਦੇ ਸੇਵਾਦਾਰ ਸਤਿੰਦਰ ਸਿੰਘ ਰਾਜਾ ਆਦਮਪੁਰ ਦਾ ਰਾਹਤ ਸਮੱਗਰੀ ਦੇਣ ਤੇ ਧੰਨਵਾਦ ਕੀਤਾ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਸਾਡੇ ਦਸ ਘਰ ਇਸ ਟਾਈਮ, ਸਾਰੇ ਦਸਾਂ ਘਰਾਂ ਦੇ ਇੰਨੇ ਮਰੀਜ਼ ਔਖੇ ਹੋਏ ਪਏ ਆ, ਖਾਣ ਪੀਣ ਤੋਂ ਸਾਨੂੰ ਬਹੁਤ ਤੰਗੀ ਆ ਗਈ। ਸਾਡੇ ਪਸ਼ੂ ਪਸ਼ੂ ਬਹੁਤ ਨੁਕਸਾਨ ਹੋ ਗਿਆ, ਪਾਣੀ ਇੰਨਾ ਚੜ੍ਹ ਗਿਆ, ਬਹੁਤ ਮਜਬੂਰ ਆ ਅਸੀਂ। ਸਾਡੀ ਕਿਸੇ ਨੇ ਪੁੱਛ ਪੜਤਾਲ ਨਹੀਂ ਕੀਤੀ, ਨਾ ਪਿੰਡ ਵਾਲਿਆਂ ਨੇ ਕੀਤੀ, ਨਾ ਕਿਸੇ ਨੇ। ਅਸੀਂ ਬਹੁਤ ਤੰਗ ਹੈ, ਮਜਬੂਰ ਆ। ਸਾਡੇ ਪਸ਼ੂ ਪਸ਼ੂ ਮਰ ਮੁਰ ਗਏ, ਪਸ਼ੂ ਪੱਠਿਆਂ ਪੁੱਠਿਆਂ ਬਹੁਤ ਸਾਨੂੰ ਤੰਗੀ ਹੈ। ਭਾਜੀ ਸੋਨੂੰ ਸਾਡੇ ਨਾਲ ਹੈ, ਪਿੰਡ ਦਾ ਬੰਦਾ ਮੋਤਮਾਰ।
ਉਹ, ਅਹ, ਪੰਜਾਬ ਸਰਕਾਰ ਵੱਲੋਂ ਜਾਂ ਹੋਰ ਕੋਈ ਨੁਮਾਇੰਦਾ ਆਇਆ ਤੁਹਾਨੂੰ ਹਾਲ ਚਾਲ ਪੁੱਛਣ ਲਈ?
ਕੋਈ ਨਹੀਂ ਆਇਆ ਸਾਡੇ ਕੋਲ, ਕੋਈ ਨਹੀਂ ਆਇਆ, ਕਿਸੇ ਨੇ ਸਾਨੂੰ ਪੁੱਛ ਪੜਤਾਲ ਨਹੀਂ ਕੀਤੀ। ਆਹ ਦੇਖ ਲਓ, ਰਸਤੇ ਟੁੱਟੇ ਪਏ ਸਾਰੇ, ਆਹ ਦੇਖ ਲਓ ਇੱਧਰ ਅੱਗੇ ਪਿੱਛੇ ਲੰਘਣ ਦੀ ਕੋਈ ਸਮੱਸਿਆ ਹੀ ਸਾਨੂੰ ਕੋਈ ਨਹੀਂ।
ਘਰਾਂ ਵਿੱਚ ਦੇਖ ਲਓ ਜਾ ਕੇ।
ਘਰਾਂ 'ਚ ਪਾਣੀ ਵੜਿਆ ਸਾਡੇ।
ਪਸ਼ੂ ਬਹੁਤ ਰੁੜ ਗਏ ਜਿਨ੍ਹਾਂ ਦੇ ਇਹਨਾਂ ਦੇ ਘਰਾਂ ਦੇ।
ਕਿ ਬੇਨਤੀ ਕਰਦੇ, ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ ਭਾਜੀ,
ਸ਼ੁਕਰਾਨਾ।
ਸ਼ੁਕਰਾਨਾ ਫਾਊਂਡੇਸ਼ਨ ਸਾਡੀ।
ਬਹੁਤ ਸ਼ੁਕਰਾਨਾ ਤੁਹਾਡਾ ਭਾਜੀ, ਬਹੁਤ ਧੰਨਵਾਦ ਤੁਹਾਡਾ ਜਿਹੜੇ ਤੁਸੀਂ ਆਏ ਯਾਰ, ਸਾਡੀ ਦੇਖਭਾਲ ਕੀਤੀ ਤੁਸੀਂ।
ਸ਼ੁਕਰਾਨਾ।
ਬਹੁਤ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਤੁਹਾਡੇ ਅੱਗੇ ਭਾਜੀ। ਲੰਗਰ ਪਜਾਇਆ ਸਾਨੂੰ, ਖਾਣ ਪੀਣ ਨੂੰ ਦਿੱਤਾ ਤੁਸੀਂ ਯਾਰ। ਸਾਡੇ ਤਾਂ ਬੱਚਿਆਂ ਦੇ ਬਹੁਤ ਹਾਲਤ ਬੁਰੀ ਹੋ ਚੁੱਕੀ ਹੈ, ਸਾਡੇ ਆਪਣੇ ਆਪ ਸਾਡਾ ਆਪਣਾ ਆਪ ਬੁਰਾ ਬਹੁਤ ਬੁਰਾ ਹਾਲ ਹੋ ਚੁੱਕਾ।
ਉਧਰ ਦੇ ਉਧਰ ਦੇ।
ਬਹੁਤ ਧੰਨਵਾਦ ਭਾਜੀ ਤੁਹਾਡਾ ਆਇਆਂ ਦਾ ਯਾਰ।